ਦਿਲ ਨੂੰ ਨਮਾਜ਼ ਪੜਾਈ ਨਹੀਂ, ਕੀ ਕਰਨੀ ਤੁਧ ਕੀਤੀ। ਅਰਕਾਂ ਗੋਡੇ ਮਲ ਮਲ ਧੋਵੇਂ, ਤੇਰੇ ਦਿਲੋਂ ਨਾ ਗਈ ਪਲੀਤੀ। ਲੋਕਾਂ ਦੇ ਵਿਖਾਵੇ ਕਾਰਨ ਤੂੰ ਭੱਜ ਭੱਜ ਵੜੇ ਮਸੀਤੀ। ਬੁੱਲਿਆ ਇਸ਼ਕ ਹਕੀਕੀ ਬਾਝੋਂ ਤਹੀ ਨੀਤੀ ਨਾ ਨੀਤੀ।
ਜੱਗ ਆਵਣ ਜਾਵਣ ਦਾ ਗੇੜ ਜਾ ਕੱਟਦੇ ਗਰੀਬ ਨਵਾਜਾ, ਨਿਤ ਨਵਾਂ ਜਨਮ ਧਰ ਕੇ ਬਣੀਏ ਨਾ ਹੋਣੀ ਦਾ ਖਾਜਾ।
ਵਾਸੀ ਬੇਗਮਪੁਰ ਦੇ ਭਰਦੇ ਖੁਸ਼ੀਆਂ ਨਾਲ ਖਜ਼ਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਭਰ ਭਰ ਕੇ ਖਾਲੀ ਹੋ ਜੀਵਨ ਜੋ ਹਲਟੀ ਦਾ ਗੇੜਾ, ਸੰਸਾਰ ਸਮੁੰਦਰ ਚੋਂ ਲਾ ਦੀ ਪਾਰ ਮਾਲਕਾ ਬੇੜਾ।
ਓ ਦਿਲ ਤਰਬਾ ਛਿੜ ਰਹੀਆਂ ਜੀਬਾਂ ਗਾਉਂਦੀ ਨਾਦ ਤਰਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਘਟ ਘਟ ਵਿੱਚ ਵਸਦਾ ਤੂੰ ਬੁਝਲੇ ਅਣਬੋਲੀਆਂ ਸਭ ਬਾਤਾਂ, ਖੁਸ਼ੀਆਂ ਤੇ ਗਮੀਆਂ ਜੋ ਇਹ ਸਭ ਪਾਰ ਬ੍ਰਹਮ ਦੀਆਂ ਦਾਤਾਂ।
ਓ ਚੀਂਟੀ ਔਰ ਕੁੰਚਰ ਤੇ, ਚੀਂਟੀ ਔਰ ਕੁੰਚਰ ਤੇ ਤੇਰੀ ਕਿਰਪਾ ਏਕ ਸਮਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਤੇਰੇ ਯਾਰ ਕਰਿਸ਼ਮੇ ਨੇ ਹੀਰੇ ਪੰਨੇ ਮਣੀਆਂ ਮੋਤੀ, ਕੋਈ ਆਉਂਦਾ ਅੰਤ ਨਹੀਂ ਦੌੜੇ ਰਵੀ ਦੇ ਧਰਤ ਖਲੋਤੀ।
ਔਰਤਾਂ ਦੇ ਥਿੱਤਾਂ ਦੀ ਗਿਣਤੀ ਕਰ ਗਏ ਕਿਵੇਂ ਸਿਆਣੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਸਭ ਇੱਕ ਪਦਾਰਥ ਤੋਂ ਬਣੀਆਂ ਏ ਅਰਬਾਂ ਤੱਕ ਰੂਹਾਂ, ਸਭ ਇੱਕ ਪਦਾਰਥ ਤੋਂ ਬਣੀਆਂ ਏ ਅਰਬਾਂ ਤੱਕ ਰੂਹਾਂ, ਨਹੀਂ ਮਿਲਦੇ ਦੂਜੇ ਨਾ ਪਰਬਤ ਬੇਲੇ ਜੰਗਲ ਜੂਹਾਂ।
ਉਹ ਕਈ ਝਿੜਕਾਂ ਕਈ ਝਿੜਕਾਂ ਸਹਿੰਦੇ ਨੇ ਜਾਂਦੇ ਕੁਝ ਮਾਨਸ ਸਨਮਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਉਹ ਦ੍ਰਿਸ਼ਟੀ ਬਖਸ਼ ਦਿਓ ਜਿਸ ਨਾਲ ਦੁੱਧ ਕੋਦਰਾ ਬਣਦਾ, ਖੜਸਾਵੇਂ ਜਾਬਰ ਦੇ ਜਿਸ ਨਾਲ ਕੈਰ ਸ਼ੇਰ ਬਣ ਤਣਦਾ।
ਉਹ ਮੱਚਦੇ ਨੇ ਲਾਟਾਂ ਤੇ ਖੀਵੇ ਹੋ ਆਸ਼ਿਕ ਪਰਵਾਨੇ, ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਜੱਗ ਬਲਦਾ ਭਾਂਬੜ ਚੋਂ ਬਖਸ਼ੋ ਆਨੰਦ ਦਾ ਇੱਕ ਝਲਕਾਰਾ, ਜੀਵਨ ਹੋ ਸਫਲ ਜਾਵੇ ਕਿਰਪਾ ਕਰਦੇ ਪਰਵਰਦਗਾਰਾ।
ਨਜ਼ਰਾਂ ਦੇ ਓਲੇ ਨੇ, ਨਜ਼ਰਾਂ ਦੇ ਓਲੇ ਨੇ, ਅਸੀਂ ਤਾਂ ਕਰਦੇ ਬਣੇ ਨਿਸ਼ਾਨੇ। ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਤੇਰਾ ਸੁੰਦਰ ਸਰੂਪ ਸੋਹੇ ਜਾ ਜਗਦੀਸ਼ ਜੀਵ ਨਿਤ ਕਹਿੰਦੀ, ਹਉਮੈ ਨੂੰ ਖਰਲ ਕਰੋ ਖਰਲ ਕਰੋ ਘੋਟਣ ਜੋ ਮਟਿਆਰਾਂ ਮਹਿੰਦੀ।
ਓ ਬੈਂਕੇ ਦੀ ਕਲਮ ਭਲੀ ਲਿਖਦੀ ਗੋਬਿੰਦ ਵੀਰ ਤਰਾਨੇ, ਗੋਬਿੰਦ ਵੀਰ ਤਰਾਨੇ।
ਲਿਖਦੀ।
ਇੱਕ ਕਿਣਕਾ ਰਹਿਮਤ ਦਾ ਮੰਗਦੇ ਸ਼ਹਿਰੀ ਦੀਦ ਦੀਵਾਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬ ਸਾਂਝੀ ਗੁਰਬਾਣੀ ਵੱਲੋਂ ਅੱਜ ਦਾ ਪ੍ਰੋਗਰਾਮ ਕੈਸਟ ਕੀਤਾ ਜਾ ਰਿਹਾ ਹੈ, ਜਿਸ ਵਿੱਚ ਕਵੀਸ਼ਰ ਬਲਦੇਵ ਸਿੰਘ ਬੈਂਕੇ ਦਾ ਜਥਾ, ਜਿਨ੍ਹਾਂ ਦਾ ਸਾਥ ਦੇ ਰਹੇ ਹਨ ਬਲਵੰਤ ਸਿੰਘ ਜੀ ਘਰਿਆਲੀ ਵਾਲੇ, ਹਰਬੰਸ ਸਿੰਘ ਜੀ ਘਰਿਆਲੀ ਤੇ ਸਰਦਾਰ ਦਰਬੀਰ ਸਿੰਘ ਜੀ ਗਿੱਲ ਮਹਿਮਾ ਚੱਕ ਵਾਲੇ। ਆਓ ਅੱਜ ਦੇ ਇਸ ਸਮੇਂ ਵਿੱਚ ਆਪਾਂ ਉਸ ਮਾਣ ਮੱਤੇ ਯੋਧੇ ਦੀ ਗੱਲ ਕਰੀਏ ਜਿਸ ਨੇ ਪੰਜਾਬ ਦੀ ਧਰਤੀ ਨੂੰ ਚਾਰ ਚੰਨ ਲਾ ਦਿੱਤੇ, ਜਿਹਦੇ ਰਾਜ ਵਿੱਚ ਸਾਰੇ ਲੋਕ ਸੁਖੀ ਵਸੇ, ਜਿਹਨੂੰ ਵੇਖ ਕੇ ਹਰ ਇੱਕ ਦਾ ਜੀ ਖਿੜ ਉੱਠਦਾ ਸੀ। ਉਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਸਦੀਆਂ ਤੋਂ ਬਾਅਦ ਉਸਨੇ ਪੰਜਾਬ ਦੀ ਧਰਤੀ ਉੱਤੇ ਪੰਜਾਬੀਆਂ ਦਾ ਰਾਜ ਲਿਆਂਦਾ। ਜਿਉਂ ਚੱਲਿਆ ਉਸਨੇ ਲਾਹੌਰ ਤੋਂ ਬਾਅਦ ਕਸੂਰ, ਕਸੂਰ ਤੋਂ ਬਾਅਦ ਮੁਲਤਾਨ, ਮੁਲਤਾਨ ਤੋਂ ਬਾਅਦ ਹੋਰ ਨਿੱਕੇ ਮੋਟੇ ਇਲਾਕੇ ਜਿੱਤਦਾ ਹੋਇਆ ਆਖਰ ਉਹ ਸਿੰਧ ਦਰਿਆ ਤੱਕ ਵਧਿਆ। ਸਿੰਧ ਤੋਂ ਬਾਅਦ ਜਦੋਂ ਉਸਨੇ ਅੱਗੇ ਵਧ ਕੇ ਪਿਸ਼ਾਵਰ ਉੱਤੇ ਕਬਜ਼ਾ ਕੀਤਾ, ਪਿਸ਼ਾਵਰ ਦੇ ਕਬਜ਼ੇ ਦੀਆਂ ਧਾਂਗਾਂ ਚਾਰ ਚਫੇਰੇ ਮੱਧ ਏਸ਼ੀਆ ਵਿੱਚ ਪੈ ਗਈਆਂ। ਸਾਰੀ ਦੁਨੀਆ ਮੂੰਹਾਂ ਵਿੱਚ ਉਂਗਲਾਂ ਪਾ ਕੇ ਸੋਚ ਰਹੀ ਸੀ, ਕਲਗੀਧਰ ਪਾਤਸ਼ਾਹ ਦੇ ਵੀਰ ਸਿੱਖਾਂ ਨੂੰ ਸਤਿਗੁਰੂ ਨੇ ਐਸੀ ਸ਼ਕਤੀ ਬਖਸ਼ੀ ਹੈ, ਉਹ ਜਿੱਧਰ ਨੂੰ ਵੀ ਮੂੰਹ ਕਰਦੇ ਐ ਉਧਰੇ ਹੀ ਜਿੱਤਾਂ ਉਹਨਾਂ ਦੇ ਚਰਨ ਚੁੰਮਦੀਆਂ। ਮੁਹੰਮਦ ਅਜੀਮ ਖਾਂ ਕਾਬਲ ਦਾ ਵਜ਼ੀਰ ਸੀ, ਇਹ ਬਾਰਕਜ਼ਈ ਕਬੀਲੇ ਦਾ ਆਗੂ ਸੀ। ਇਸ ਦਾ ਛੋਟਾ ਭਰਾ ਯਾਰ ਮੁਹੰਮਦ ਖਾਨ ਜਿਹੜਾ ਪਿਸ਼ਾਵਰ ਦਾ ਗਵਰਨਰ ਸੀ, ਉਹ ਸਰਕਾਰ ਨੂੰ ਟਕੇ ਭਰਿਆ ਕਰਦਾ ਸੀ। ਇਹਨਾਂ ਦਾ ਇੱਕ ਭਰਾ ਜਬਾਰ ਖਾਂ ਜਿਹੜਾ ਕਸ਼ਮੀਰ ਦਾ ਮਾਲਕ ਸੀ। ਇਹ ਸਾਰੇ ਹੀ ਮਹਾਰਾਜਾ ਰਣਜੀਤ ਸਿੰਘ ਨਾਲ ਦਿਲੋਂ ਈਰਖਾ ਰੱਖਦੇ ਸਨ। ਆਖਿਰ ਇਹਨਾਂ ਨੇ ਬਹੁਤ ਵੱਡਾ ਮਲਖਈਆ ਇਕੱਠਾ ਕਰਕੇ ਤੀਹ ਹਜ਼ਾਰ ਦੀ ਸੈਨਾ ਲੈ ਕੇ ਕਾਬਲ ਦਾ ਵਜ਼ੀਰ ਮੁਹੰਮਦ ਅਜੀਮ ਖਾਂ ਚੜ੍ਹ ਪਿਆ ਅਟਕ ਦਰਿਆ ਵੱਲੇ। ਇਸ ਨੂੰ ਆਉਂਦਿਆਂ ਸੁਣ ਕੇ ਪਹਿਲੇ ਕੀਤੇ ਹੋਏ ਵਾਅਦੇ ਦੇ ਮੁਤਾਬਕ ਯਾਰ ਮੁਹੰਮਦ ਖਾਂ ਮਹਾਰਾਜਾ ਰਣਜੀਤ ਸਿੰਘ ਨਾਲ ਗਦਾਰੀ ਕਰਕੇ ਇਹ ਕਿਲ੍ਹਾ ਛੱਡ ਕੇ ਪਿਸ਼ਾਵਰ ਦਾ ਚਲੇ ਗਿਆ।
ਜਿੱਤ ਲਿਆ ਪਿਸ਼ਾਵਰ ਕਾਬਲ ਦੇ ਵਜ਼ੀਰ ਨੇ। ਉਹਦੀਆਂ ਫੌਜਾਂ ਅੱਗੇ ਵਧੀਆਂ, ਉਹਨਾਂ ਵੱਧ ਕੇ ਸਾਰਾ ਇਲਾਕਾ ਆਪਣੇ ਕਬਜ਼ੇ ਵਿੱਚ ਲੈ ਲਿਆ। ਪਤਾ ਲੱਗਾ ਮਹਾਰਾਜਾ ਰਣਜੀਤ ਸਿੰਘ ਨੂੰ, ਉਸ ਨੇ ਸਰਦਾਰ ਹਰੀ ਸਿੰਘ ਨਲੂਏ ਨੂੰ ਭੇਜਿਆ, ਆਪਣਾ ਪੁੱਤਰ ਕੰਵਰ ਸ਼ੇਰ ਸਿੰਘ ਭੇਜਿਆ। ਇਹਨਾਂ ਬੱਧਾ ਬੇੜੀਆਂ ਦਾ ਪੁਲ ਦਰਿਆ ਅਟਕ ਉੱਤੇ। ਆਖਰ ਅੱਗੇ ਵੱਧ ਕੇ ਦੁਸ਼ਮਣਾਂ ਨਾਲ ਉਲਝ ਪਏ। ਜਹਾਂਗੀਰੇ ਦੇ ਕਿਲੇ ਪਾਸ ਦੋਵੇਂ ਦਲ ਲੜਾਈ ਵਿੱਚ ਜੁਟੇ ਹੋਏ ਸਨ। ਕਬਜ਼ਾ ਸਿੱਖ ਸਰਦਾਰਾਂ ਨੇ ਲੈ ਲਿਆ, ਲੇਕਿਨ ਦੁਸ਼ਮਣ ਨੇ ਅੱਗੇ ਵੱਧ ਕੇ ਇੱਕ ਪਾਸਿਓਂ ਬਣਿਆ ਹੋਇਆ ਬੇੜੀਆਂ ਦਾ ਪੁਲ ਤੋੜ ਦਿੱਤਾ, ਜਿੱਥੋਂ ਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਬਾਕੀ ਸੈਨਾ ਨੇ ਲੰਘਣਾ ਸੀ। ਜਦੋਂ ਪਹੁੰਚਿਆ ਸ਼ੇਰੇ ਪੰਜਾਬ ਇਸ ਦਰਿਆ ਉੱਤੇ, ਪਤਾ ਲੱਗਾ ਘੇਰੇ ਹੋਏ ਸਿੱਖਾਂ ਦਾ, ਹਰੀ ਸਿੰਘ ਨਲੂਏ ਦਾ, ਕੰਵਰ ਸ਼ੇਰ ਸਿੰਘ ਦਾ। ਉਸਨੇ ਵਿਚਾਰ ਕੀਤੀ ਕਿ ਹੁਣ ਦਰਿਆ ਪਾਰ ਕਰਨਾ ਹੈ। ਦਰਿਆ ਪਾਰ ਕਰਨ ਲਈ ਪੁਲ ਹੁਣ ਏਡੀ ਛੇਤੀ ਬੱਝ ਨਹੀਂ ਸਕਦਾ। ਉਹਨੇ ਅਰਦਾਸਾ ਕੀਤਾ, ਮਹਾਰਾਜ ਸ਼ਕਤੀ ਬਖਸ਼ੋ, ਅਸੀਂ ਸਿੰਘਾਂ ਦੀ ਮਦਦ ਵਾਸਤੇ ਅੱਗੇ ਵਧੀਏ। ਕੋਈ ਸਰਦਾਰਾਂ ਨੇ ਰੋਕਣਾ ਚਾਹਿਆ, ਮਹਾਰਾਜ ਇਹ ਦਰਿਆ ਅਟਕ ਹੈ, ਇਸ ਨੂੰ ਇਸ ਤਰ੍ਹਾਂ ਪਾਰ ਨਹੀਂ ਕੀਤਾ ਜਾ ਸਕਦਾ। ਲੇਕਿਨ ਸ਼ੇਰੇ ਪੰਜਾਬ ਨੇ ਕਿਹਾ, ਅਟਕ ਉਹਨਾਂ ਦੇ ਲਈ ਅਟਕ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਅਟਕ ਹੈ। ਕੰਧੇ ਉੱਤੇ ਖਲੋ ਕੇ ਸਮੇਤ ਅਕਾਲੀ ਫੂਲਾ ਸਿੰਘ ਦੇ ਮਹਾਰਾਜਾ ਰਣਜੀਤ ਸਿੰਘ ਨੇ ਕੁਝ ਦਰਿਆ ਨਾਲ ਬਚਨ ਹੈ ਇਉਂ ਕੀਤੇ।
ਧਰ ਕੇ ਸੀਸ ਤਲੀ ਤੇ ਆਇਆ ਗਲੀ ਯਾਰ ਦੀ ਜਾਵਣ ਲਈ, ਸਿਰ ਤੋਂ ਪਰੇ ਪਿਆਰ ਦਾ ਡੇਰਾ ਉਹ ਗੱਲ ਸਿਰੇ ਚੜਾਵਣ ਲਈ।
ਉਹ ਰਾਹ ਦਾ ਰੋੜਾ ਨਾ ਬਣ ਮਿੱਤਰਾ, ਸਮਾਂ ਬੇਅਰਥ ਗਵਾਉਣਾ ਕਿਉਂ? ਠਹਿਰ ਜਾ ਅਟਕਾ ਲੰਘ ਜਾਣ ਦੇ, ਆਸ਼ਕ ਨੂੰ ਅਟਕਾਉਣਾ ਕਿਉਂ?
ਉਹ ਕਹਿਰਾਂ ਦੇ ਵਿੱਚ ਛੂਕਣ ਲਹਿਰਾਂ, ਕਹਿਰਾਂ ਦੇ ਵਿੱਚ ਛੂਕਣ ਲਹਿਰਾਂ, ਵੇਗ ਨੂੰ ਜਰਾ ਘਟਾ ਤੇ ਸਹੀ, ਜ਼ਾਲਮ ਤੈਥੋਂ ਪਾਰ ਰੋਕਣੇ ਮਿੱਤਰਾ ਹੱਥ ਵਟਾ ਤੇ ਸਹੀ।
ਉਹ ਬੇਸਮਝੀ ਦਾ ਦੁਸ਼ਮਣ ਦਲ ਨੂੰ ਫਾਇਦਾ ਐਵੇਂ ਪਚਾਉਣਾ ਕਿਉਂ? ਠਹਿਰ ਜਾ ਅਟਕਾ ਲੰਘ ਜਾਣ ਦੇ, ਆਸ਼ਕ ਨੂੰ ਅਟਕਾਉਣਾ ਕਿਉਂ?
ਉਹ ਤੇਰੇ ਸੰਗ ਅੱਜ ਜੁੜੀ ਖੜੀ ਏ ਜੰਗ ਬਦੀ ਤੇ ਨੇਕੀ ਦੀ, ਤੇਰੇ ਸੰਗ ਅੱਜ ਜੁੜੀ ਖੜੀ ਏ ਜੰਗ ਬਦੀ ਤੇ ਨੇਕੀ ਦੀ, ਹੱਡੀਆਂ ਦਾ ਬਾਲਣ ਪਾ ਵੇਖੀ ਅੱਗ ਹਿਜਰ ਦੀ ਸੇਕੀ ਦੀ।
ਉਹ ਆਪੇ ਨੂੰ ਸੰਕੋਚ ਸ਼ਾਂਤ ਹੋ, ਠਾਠ ਨਕਮਿਆਂ ਲਾਉਣਾ ਕਿਉਂ? ਠਹਿਰ ਜਾ ਅਟਕਾ ਲੰਘ ਜਾਣ ਦੇ, ਆਸ਼ਕ ਨੂੰ ਅਟਕਾਉਣਾ ਕਿਉਂ?
ਉਹ ਤੇਰੇ ਕੰਡੇ ਜੋ ਖੜੇ ਨੇ ਖੂਨ ਦੇ ਸਾਗਰ ਤਰ ਜਾਂਦੇ, ਜਿੰਦ ਦਾ ਮੁੱਲ ਮਾਮੂਲੀ ਸਮਝਣਾ ਵਹਿ ਦੇ ਪਿੱਛੇ ਮਰ ਜਾਂਦੇ।
ਉਹ ਪਲੋ ਪਲੀ ਤੇ ਗਾਂ ਤੇ ਨੱਚਣਾ ਰੁਕਣੇ ਲਈ ਅਕਸਾਉਣਾ ਕਿਉਂ? ਠਹਿਰ ਜਾ ਅਟਕਾ ਲੰਘ ਜਾਣ ਦੇ, ਆਸ਼ਕ ਨੂੰ ਅਟਕਾਉਣਾ ਕਿਉਂ?
ਕਾਮੇ ਦਾ ਫਲ ਖੋਟਾ ਨਾ ਕਰ ਇੱਕ ਇੱਕ ਚੈਨ ਅਰਬ ਦਾਈ, ਸੂਰੇ ਨੂੰ ਐ ਕਦਰ ਟਾਈਮ ਦਾ ਕਦਰ ਸੂਮ ਨੂੰ ਦਰਬ ਦਾਈ।
ਓ ਵਤਨ ਸੁਗੰਧੀ ਦੇ ਪੌਰਿਆਂ ਤੋਂ, ਵਤਨ ਸੁਗੰਧੀ ਦੇ ਪੌਰਿਆਂ ਤੋਂ ਸੋਹਣੇ ਗੁੱਲ ਛਪਾਉਣਾ ਕਿਉਂ? ਠਹਿਰ ਅਟਕਾ ਲੰਘ ਜਾਣ ਦੇ, ਆਸ਼ਕ ਨੂੰ ਅਟਕਾਉਣਾ ਕਿਉਂ?
ਉਹਨੇ ਤਾਂ ਉਛਲਦੇ ਵੇਖੇ ਤੂੰ ਭਰਿਆ ਵੀ ਡੁੱਲਦਾ ਏ, ਜਿਗਰਾਂ ਵਾਲੇ ਮੰਨ ਜਾਂਦੇ ਨੇ ਤੂੰ ਖੌਰੇ ਕਿਉਂ ਭੁੱਲਣਾ ਏ।
ਉਹ ਆਪੇ ਨੂੰ ਸੰਕੋਚ ਸ਼ਾਂਤ ਠਾਠ ਨਕਮਿਆਂ ਲਾਉਣਾ ਕਿਉਂ? ਠਹਿਰ ਜਾ ਅਟਕਾ ਲੰਘ ਜਾਣ ਦੇ, ਆਸ਼ਕ ਨੂੰ ਅਟਕਾਉਣਾ ਕਿਉਂ?
ਓ ਰਾਜਾ ਹੈ ਦਰਿਆਵਾਂ ਦਾ ਤੂੰ, ਰਾਜਾ ਹੈ ਦਰਿਆਵਾਂ ਦਾ ਤੂੰ, ਜਾਣੇ ਰੁਕਦੇ ਭੂਪ ਨਹੀਂ। ਸੋਹਣੇ ਹਨ ਸੁੰਦਰ ਕੰਮ ਕਰਦੇ, ਅੜੀਆਂ ਕਰਨ ਸਰੂਪ ਨਹੀਂ।
ਉਹ ਬੈਂਕਾ ਜਿਸ ਦਾ ਬੁਰਾ ਮਨਾਵੇ, ਐਸਾ ਹਰਫ ਲਿਖਾਉਣਾ ਕਿਉਂ? ਠਹਿਰ ਜਾ ਅਟਕਾ ਲੰਘ ਜਾਣ ਦੇ, ਆਸ਼ਕ ਨੂੰ ਅਟਕਾਉਣਾ ਕਿਉਂ? ਆਸ਼ਕ ਨੂੰ ਅਟਕਾਉਣਾ ਕਿਉਂ?
ਇਤਿਹਾਸ ਗਵਾਹ ਹੈ ਇਸ ਗੱਲ ਦਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਲਲਕਾਰਾ ਮਾਰ ਕੇ ਆਪਣਾ ਲੇਲੀ ਘੋੜਾ ਲੈ ਕੇ ਦਰਿਆ ਵਿੱਚ ਠਿੱਲਿਆ, ਉਸ ਦੇ ਮਗਰੇ ਮਗਰ ਅਕਾਲੀ ਫੂਲਾ ਸਿੰਘ ਨੇ ਆਪਣਾ ਘੋੜਾ ਠੇਲ ਦਿੱਤਾ। ਅਥਾਹ ਜੋਸ਼, ਉਹਨਾਂ ਦੇ ਮੱਥੇ ਦੀ ਭੜਕਦੀ ਜਵਾਲਾ ਨੇ ਦਰਿਆ ਨੂੰ ਰੁਕਣ ਲਈ ਮਜਬੂਰ ਕਰ ਦਿੱਤਾ। ਇਹਨਾਂ ਦੇ ਮਗਰੇ ਸਾਰੀ ਸਿੱਖ ਸੈਨਾ ਆਪਣੇ ਮਹਿਬੂਬ ਨੇਤਾ ਦੇ ਮਗਰ ਠਿੱਲ ਤੁਰੀ। ਪਲੋ ਪਲਾਂ ਵਿੱਚ ਉਹਨਾਂ ਨੇ ਦਰਿਆ ਪਾਰ ਕਰ ਲਿਆ। ਇਹ ਸਿੰਧ ਦਰਿਆ ਜਿਸ ਨੂੰ ਸ਼ੇਰ ਦਾ ਬਾਪ ਕਿਹਾ ਜਾਂਦਾ ਹੈ, ਭਾਵ ਸ਼ੇਰ ਦੇ ਮੂੰਹ ਵਿੱਚੋਂ ਨਿਕਲਿਆ ਹੋਇਆ ਦਰਿਆ, ਜਿਸ ਦਾ ਇੱਥੇ ਆਣ ਕੇ ਨਾਮ ਅਟਕ ਬਣਦਾ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸ਼ਾਇਦ ਸੰਸਾਰ ਦਾ ਪਹਿਲਾ ਆਦਮੀ ਹੈ ਜਿਸ ਨੇ ਇਸ ਦਰਿਆ ਨੂੰ ਇਤਨੀ ਦਲੇਰੀ ਨਾਲ ਪਾਰ ਕੀਤਾ। ਮਹਾਰਾਜਾ ਰਣਜੀਤ ਸਿੰਘ ਦਾ ਪਾਰ ਆਉਣਾ ਸੁਣ ਕੇ ਬਾਰਕਜ਼ਈ ਪਠਾਣਾਂ ਦੇ ਹੌਸਲੇ ਚੂਰ ਹੋ ਗਏ। ਉਹਨਾਂ ਨੇ ਸਾਰੀਆਂ ਨਿੱਕੀਆਂ ਨਿੱਕੀਆਂ ਚੌਂਕੀਆਂ ਨੂੰ ਇਕੱਠਿਆਂ ਕੀਤਾ, ਨਿੱਕੇ ਨਿੱਕੇ ਡੇਰੇ ਅਫਗਾਨਾਂ ਨੇ ਚੁੱਕ ਲਏ ਤੇ ਉਹ ਇੱਕ ਮਹਾਨ ਪਹਾੜ ਉੱਤੇ ਇਕੱਤਰ ਹੋ ਗਏ। ਤੀਹ ਹਜ਼ਾਰ ਕਾਬਲ ਦੀ ਸੈਨਾ, ਪੱਚੀ ਹਜ਼ਾਰ ਦਾ ਹੋਰ ਮੁਲਖਈਆ, ਪੰਜ ਛੇ ਹਜ਼ਾਰ ਵਾਧੂ ਦੇ ਲੋਕ, ਇਹ ਸੱਠ ਹਜ਼ਾਰ ਦਾ ਇਕੱਠ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਇਹਨਾਂ ਦੁਸ਼ਮਣਾਂ ਬਾਰੇ ਪਤਾ ਲੱਗਾ, ਉਹ ਉਹਨਾਂ ਦੇ ਮਗਰ ਹੋਰ ਤੋਪਾਂ ਆ ਰਹੀਆਂ ਨੇ ਕਾਬਲ ਤੋਂ। ਮਹਾਰਾਜਾ ਰਣਜੀਤ ਸਿੰਘ ਨੇ ਰਾਤ ਬਹਿ ਕੇ ਆਪਣੇ ਸਰਦਾਰਾਂ ਨਾਲ ਵਿਚਾਰਾਂ ਕੀਤੀਆਂ ਕਿ ਦੁਸ਼ਮਣ ਦੀ ਸ਼ਕਤੀ ਨੂੰ ਇਕੱਠਿਆਂ ਹੋਣ ਤੋਂ ਪਹਿਲਾਂ ਰਾਜਨੀਤੀ ਕਹਿੰਦੀ ਹੈ, ਰਣਨੀਤੀ ਇਹ ਕਹਿੰਦੀ ਹੈ ਕਿ ਖਦੇੜ ਦੇਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਚੌਦਾਂ ਮਾਰਚ ਨੂੰ ਅਠਾਰਾਂ ਸੌ ਤੇਈ ਨੂੰ ਅਰਦਾਸਾ ਸੋਧਿਆ ਗਿਆ। ਅਰਦਾਸਾ ਸੋਧਣ ਵਿੱਚ ਸਭ ਤੋਂ ਮੂਹਰੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਸਨ। ਉਹਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਖੜੇ ਹੋ ਕੇ ਅਰਦਾਸ ਕੀਤੀ, ਹੇ ਮਹਾਰਾਜ, ਆਪਣੇ ਖਾਲਸੇ ਨੂੰ ਜਿੱਤਾਂ ਬਖਸ਼ੋ, ਇਸ ਧਰਤੀ ਉੱਤੇ ਪਵਿੱਤਰਤਾ ਦਾ ਰਾਜ ਲਿਆਉਣਾ ਹੈ, ਜਿੱਥੇ ਸਦੀਆਂ ਤੋਂ ਲੋਕ ਗੁਲਾਮ ਰੱਖੇ ਗਏ ਨੇ, ਜਿੱਥੇ ਲੋਕਾਂ ਦੇ ਹੱਕ ਖੋਹੇ ਗਏ ਨੇ, ਲੋਕਾਂ ਦੇ ਹੱਕ ਲੋਕਾਂ ਨੂੰ ਦਿਵਾਉਣ ਲਈ ਤੇਰਾ ਖਾਲਸਾ ਰਣ ਮੈਦਾਨ ਵਿੱਚ ਆਇਆ। ਜੰਕਾਰੇ ਛੱਡੇ ਗਏ, ਤੁਰ ਪਈਆਂ ਸਿੱਖ ਸੈਨਾਵਾਂ ਉਸ ਪਹਾੜ ਵੱਲੇ ਜਿੱਥੇ ਦੁਸ਼ਮਣ ਇੱਕ ਹੋਰ ਪਹਾੜ ਬਣਾ ਕੇ ਬੈਠਾ ਹੈ। ਇੱਕ ਪਹਾੜ ਪੱਥਰ ਦਾ ਹੈ, ਉਹਦੇ ਉੱਤੇ ਦੁਸ਼ਮਣ ਦਾ ਪਹਾੜ ਬਣਿਆ ਖਲੋਤਾ ਹੈ। ਮਹਾਰਾਜਾ ਰਣਜੀਤ ਸਿੰਘ ਖਲੋਤਾ ਹੈ ਫੌਜ ਨੂੰ ਆਸ਼ੀਰਵਾਦ ਦੇਣ ਤੇ, ਪਰ ਐਨ ਸਮੇਂ ਉੱਤੇ ਪਤਾ ਲੱਗਾ ਕਿ ਦੁਸ਼ਮਣ ਦੀਆਂ ਕੁਝ ਤੋਪਾਂ ਰਣ ਮੈਦਾਨ ਵਿੱਚ ਆ ਗਈਆਂ ਨੇ, ਸਾਡੀਆਂ ਤੋਪਾਂ ਦੇ ਆਉਣ ਵਿੱਚ ਕੁਝ ਦੇਰ ਲੱਗੇਗੀ। ਮਹਾਰਾਜਾ ਰਣਜੀਤ ਸਿੰਘ ਆਪਣੇ ਸਿੱਖ ਸਿਪਾਹੀਆਂ ਦਾ ਦਿਲੋਂ ਜਾਨੋਂ ਮੁਹੱਬਤੀ ਸੀ, ਉਹ ਐਵੇਂ ਖੂਨ ਡੋਲਣ ਦੇ ਹੱਕ ਵਿੱਚ ਨਹੀਂ ਸੀ। ਉਸ ਦਾ ਵਿਚਾਰ ਬਣਿਆ ਕਿ ਜੇ ਸਾਡੀਆਂ ਤੋਪਾਂ ਆ ਲੈਣ ਤਾਂ ਫੇਰ ਸਿੱਖਾਂ ਦਾ ਨੁਕਸਾਨ ਘੱਟ ਹੋਏਗਾ, ਦੁਸ਼ਮਣ ਦਾ ਜ਼ਿਆਦਾ ਹੋਏਗਾ। ਉਹ ਇਹ ਰਣਨੀਤੀ ਵਿਚਾਰ ਕੇ ਆਇਆ ਅਕਾਲੀ ਜੀ ਦੇ ਸਾਹਮਣੇ, ਬੜੀ ਨਿਮਰਤਾ ਨਾਲ, ਬੜੀ ਅਧੀਨਗੀ ਨਾਲ ਜੰਗ ਨੂੰ ਕੁਝ ਚਿਰ ਮੁਲਤਵੀ ਕਰਨ ਲਈ, ਥੋੜਾ ਜਿਹਾ ਚਿਰ ਹੱਲਾ ਰੋਕਣ ਲਈ ਉਸਨੇ ਬੇਨਤੀ ਕੀਤੀ। ਪਰ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਦੇ ਹਿਰਦੇ ਵਿੱਚ ਸਿੱਖੀ ਰਚੀ ਹੋਈ ਸੀ, ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦਾ ਸਤਿਕਾਰ ਸੀ, ਉਹਨਾਂ ਨੇ ਬੜੇ ਜੋਸ਼ ਵਿੱਚ ਆਣ ਕੇ ਕਿਹਾ, ਮਹਾਰਾਜਾ ਤੈਨੂੰ ਤੇਰੀ ਨੀਤੀ ਮੁਬਾਰਕ, ਲੇਕਿਨ ਮੈਂ ਧਰਮ ਦਾ ਆਗੂ ਹਾਂ, ਅਕਾਲੀ ਫੌਜ ਦਾ ਜਥੇਦਾਰ ਹਾਂ, ਇਸ ਲਈ ਜਿੱਤਾਂ ਜਾਂ ਹਾਰਾਂ ਇਹ ਮੇਰੇ ਗੁਰੂ ਦੇ ਹੱਥ ਵਿੱਚ ਹੈ, ਲੇਕਿਨ ਮੇਰਾ ਰਸਤਾ ਨਾ ਰੋਕ, ਅਰਦਾਸ ਹੋ ਚੁੱਕੀ ਹੈ, ਮੈਂ ਰਣ ਮੈਦਾਨ ਵਿੱਚ ਜਾਵਾਂਗਾ। ਅਕਾਲੀ ਜੀ ਨੇ ਮੱਥੇ ਉੱਤੇ ਵੱਟ ਪਾ ਕੇ ਜੋਸ਼ ਵਿੱਚ ਆ ਕੇ ਮਹਾਰਾਜਾ ਰਣਜੀਤ ਸਿੰਘ ਨਾਲ ਜਿਹੜੀਆਂ ਗੱਲਾਂ ਕੀਤੀਆਂ, ਉਸ ਨੂੰ ਕਵੀਸ਼ਰ ਜੱਥਾ ਇਉਂ ਬਿਆਨ ਕਰਦਾ ਹੈ।
ਰੁਕ ਜੋ ਇਹ ਗੱਲ ਸੁਣੀ ਜਾ, ਮੱਥੇ ਤੇ ਵੱਟ ਪਏ, ਮਾਨੋ ਜਾਂ ਬੱਬਰ ਸ਼ੇਰ ਦੀ ਛਾਤੀ ਤੇ ਫੱਟ ਪਏ, ਅਗਣੀ ਦੇ ਸ਼ੋਲੇ ਨੈਣੀ ਜਗਦੇ ਲਟ ਲਟ ਪਏ, ਪਰਖਣ ਲਈ ਗੈਰਤ ਮੌਕਾ ਰੋਜ਼ ਤਾਂ ਜੁੜਦਾ ਨਹੀਂ, ਸੋਧ ਅਰਦਾਸ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ, ਸੋਧ ਅਰਦਾਸ ਸੂਰਮਾ।
ਓ ਮਾਣ ਸਰਦਾਰਾ ਤੈਨੂੰ ਭਾਰੀ ਤੋਪਖਾਨੇ ਦਾ, ਫੌਜਾਂ ਦਾ, ਧਰਤੀ ਦਾ ਤੇ ਸ਼ਾਹੀ ਖਜ਼ਾਨੇ ਦਾ, ਇੱਕੋ ਅਰਦਾਸ ਆਸਰਾ ਮੇਰਾ ਦੀਵਾਨੇ ਦਾ।
ਹਾਜ਼ਰ ਜੋ ਸਮਝਣ ਗੁਰ ਨੂੰ
ਜਾਂਦੇ ਵਿੱਚ ਘਾਟੇ ਨਹੀਂ, ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਰੁਕ ਜੋ ਇਹ ਗੱਲ ਸੁਣੀ ਜਾ, ਮੱਥੇ।
ਤੇ ਤੇ ਵੱਟ ਪਏ, ਮਾਨੋ ਜਾਂ ਬੱਬਰ ਸ਼ੇਰ ਦੀ ਛਾਤੀ ਤੇ ਫੱਟ ਪਏ, ਅਗਨੀ ਦੇ ਸ਼ੋਲੇ ਨੈਣੀ ਜਗਦੇ ਲਟ ਲਟ ਪਏ। ਪਰਖਣ ਲਈ ਗੈਰਤ ਮੌਕਾ ਰੋਜ਼ ਤਾਂ ਜੁੜਦਾ ਨਹੀਂ, ਸੋਧ ਅਰਦਾਸ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ, ਸੋਧ ਅਰਦਾਸ ਸੂਰਮਾ।
ਓ ਮਾਨ ਸਰਦਾਰਾ ਤੈਨੂੰ ਭਾਰੀ ਤੋਪਖਾਨੇ ਦਾ, ਫੌਜਾਂ ਦਾ, ਧਰਤੀ ਦਾ ਤੇ ਸ਼ਾਹੀ ਖਜ਼ਾਨੇ ਦਾ, ਇੱਕੋ ਅਰਦਾਸ ਆਸਰਾ ਮੇਰਾ ਦੀਵਾਨੇ ਦਾ। ਹਾਜ਼ਰ ਜੋ ਸਮਝਣ ਗੁਰ ਨੂੰ ਜਾਂਦੇ ਵਿੱਚ ਘਾਟੇ ਨਹੀਂ, ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਦੀਵੇ ਨੂੰ ਵੇਖ ਜੰਮਣ ਜਾਏ ਅਸਲੀ ਪਤੰਗਾ ਨਹੀਂ, ਜਿਨ੍ਹਾਂ ਨੇ ਯਾਰ ਰਜਾਉਣੇ ਜਗਤ ਦੀ ਸੰਗਾ ਨਹੀਂ, ਕਰਦੇ ਜੋ ਜਿੰਦ ਪਿਆਰੀ ਜਿੱਤਦੇ ਉਹ ਦੰਗਾ ਨਹੀਂ, ਹਿਰਦੇ ਸੱਚ ਰੱਖਣ ਵਾਲਾ ਜ਼ਿੰਦਗੀ ਪਰ ਥੁੜਦਾ ਨਹੀਂ, ਸੋਧ ਅਰਦਾਸ ਸੂਰਮਾ ਪਿੱਛੇ ਨੂੰ ਮੁੜਦਾ ਨਹੀਂ, ਸੋਧ ਅਰਦਾਸ ਖਾਲਸਾ।
ਉਹ ਸਿੱਖ ਦਾ ਅਰਦਾਸਾ ਹੈ ਕੋਈ ਬਾਤ ਮਾਮੂਲੀ ਨਹੀਂ, ਆਸ਼ਿਕ ਜੋ ਐਨ ਹੱਕ ਦੇ ਜਿੰਦੀ ਪੈਸੂਲੀ ਨਹੀਂ, ਬਚਨਾਂ ਦੇ ਬਲੀ ਦੌੜਦੇ ਛੱਡ ਕੇ ਤੇ ਚੂਲੀ ਨਹੀਂ, ਬਹੁਤਾ ਕੁਝ ਸੋਚਾਂ ਰਣ ਵਿੱਚ ਵੱਜਦੇ ਫਰਾਟੇ ਨਹੀਂ, ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਉਹ ਉਛਲਦਾ ਖੰਡਾ ਮੇਰਾ ਚੱਲ ਨਾ ਜਾਏ ਤੇਰੇ ਤੇ, ਵੱਡਾ ਅਫਸੋਸ ਰਾਜਾ ਤੇਰੇ ਇਸ ਜੇਰੇ ਤੇ, ਵੇਖੇ ਅੱਜ ਲੋਧੇ ਆਜ ਕੇ ਰੀਝੇ ਹਨੇਰੇ ਤੇ, ਮਰਨੇ ਤੋਂ ਡਰਦਾ ਜਿਹੜਾ ਅਟਕਾਂ ਵਿੱਚ ਰੁੜਦਾ ਨਹੀਂ, ਸੋਧ ਅਰਦਾਸ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ, ਸੋਧ ਅਰਦਾਸ ਸੂਰਮਾ।
ਉਹ ਹਰ ਜਨ ਜੋ ਬਚਨ ਉਹਨਾਂ ਦੀ ਥੋਥੀ ਜਿੰਦਗਾਨੀ ਐ, ਜਿਉਂਦੇ ਜੋ ਅਣਖ ਗਵਾ ਕੇ ਕਾਦੀ ਜਿੰਦਗਾਨੀ ਐ,
ਜੋਧੇ ਨੀ ਕਦੇ ਮੌਤ ਦੀ
ਪਰਦੇਸ਼ੀ ਆਨੀ ਐ, ਰਾਜਾਂ ਦਾ ਰੋਬ ਨਿਵਾਰੀ ਜਿਨ੍ਹਾਂ ਨੇ ਡਾਟੇ ਨਹੀਂ, ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਕੀਤੀ ਅਰਦਾਸ ਧਿਆਨ ਗੁਰੇ, ਕੀਤੀ ਅਰਦਾਸ ਧਿਆਨ ਗੁਰੇ, ਚਰਨਾਂ ਵਿੱਚ ਧਰ ਕੇ ਦੇ ਦਾਸ ਗੁਰੂ ਸਾਹਿਬ ਤਿਨਾਂ ਦੀ ਜਾਮਨੀ ਭਰ ਕੇ ਤੇ, ਕੀਤੀ ਅਰਦਾਸ ਨਿਭਾਉਣੀ ਜਿੱਤ ਕੇ ਜਾਂ ਮਰ ਕੇ ਤੇ, ਫੂਲਾ ਸਿੰਘ ਜੰਗ ਵਿੱਚ ਵੜਿਆ ਪਿੱਛੇ ਨੂੰ ਹੁੜਦਾ ਨਹੀਂ, ਸੋਧ ਅਰਦਾਸ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ, ਸੋਧ ਅਰਦਾਸ ਸੂਰਮਾ।
ਉਹ ਜਿਨ੍ਹਾਂ ਨੂੰ ਤਕਵਾ ਰੱਬ ਦਾ ਚੁੰਮਦੀ ਜਿੱਤ ਚਰਨਾਂ ਨੂੰ, ਬੰਦਿਆਂ ਦਾ ਮਾਣ ਲੈ ਗਿਆ ਰਾਵਣ ਕੁੰਭਕਰਨਾਂ ਨੂੰ, ਪਾਸੇ ਹਟ ਪੂਰਾ ਕਰਨਾ ਸੋਧੇ ਹੋਏ ਪਰਨਾਂ ਨੂੰ, ਬੈਂਕਾਂ ਨਿਤ ਨਿਤ ਕੌਮਾਂ ਵਿੱਚ ਆਉਂਦੇ ਜੁਰ ਪਾਟੇ ਨਹੀਂ, ਮਰਦਾਂ ਦੀ ਮੰਜ਼ਲ ਰਾਜਾ ਟੁੱਟਦੀ ਅਧਵਾਟੇ ਨਹੀਂ, ਮਰਦਾਂ ਦੀ ਮੰਜ਼ਲ ਬਾਦਸ਼ਾਹ।
ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਜੀ ਦਾ ਦ੍ਰਿੜ ਵਿਸ਼ਵਾਸ ਵੇਖਿਆ। ਮਹਾਰਾਜਾ ਰਣਜੀਤ ਸਿੰਘ ਮਹਾਬਲੀ, ਜੋ ਅਕਾਲੀ ਜੀ ਦੇ ਹਰ ਫੈਸਲੇ ਨੂੰ ਦਰੁਸਤ ਮੰਨਦਾ ਸੀ, ਰਸਤੇ ਵਿੱਚੋਂ ਪਾਸੇ ਹਟਿਆ। ਇਹਦਾ ਨਾਮ ਹੈ ਰਾਜਨੀਤੀ। ਜੇ ਕਿਸੇ ਨੇ ਰਾਜਨੀਤੀ ਦੀ ਗੱਲ ਕਰਨੀ ਜਾਂ ਸੁਣਨੀ ਹੋਵੇ ਤਾਂ ਮਹਾਰਾਜਾ ਰਣਜੀਤ ਸਿੰਘ ਤੋਂ ਸਿੱਖਣੀ ਚਾਹੀਦੀ ਹੈ। ਜੇ ਕਿਸੇ ਨੇ ਧਰਮ ਦੀ ਗੱਲ ਕਹਿ ਕੇ ਨੇਪਰੇ ਚਾੜਨੀ ਹੋਵੇ, ਉਹ ਅਕਾਲੀ ਫੂਲਾ ਸਿੰਘ ਤੋਂ ਸਿੱਖਣੀ ਚਾਹੀਦੀ ਹੈ। ਦੁਨੀਆ ਵਿੱਚ ਲੋਕ ਇਹਨਾਂ ਮਹਾਬਲੀਆਂ ਦੇ ਜੀਵਨ ਤੋਂ ਚਾਨਣ ਲੈਂਦੇ ਹੈ। ਅਕਾਲੀ ਜੀ ਦਾ ਰਸਤਾ ਮਹਾਰਾਜਾ ਰਣਜੀਤ ਸਿੰਘ ਨੇ ਛੱਡ ਦਿੱਤਾ। ਅਕਾਲੀ ਜੀ ਨੇ ਫਿਰ ਵੰਗਾਰਿਆ ਆਪਣੇ ਸਿਰ ਲੱਥ ਅਕਾਲੀਆਂ ਨੂੰ। ਪੰਦਰਾਂ ਸੌ ਦਾ ਅਕਾਲੀ ਜਥਾ ਦੁਸ਼ਮਣ ਦੇ ਮੋਰਚਿਆਂ ਉੱਤੇ, ਦੁਸ਼ਮਣ ਦੀਆਂ ਧਾੜਾਂ ਉੱਤੇ ਬਿਜਲੀ ਵਾਂਗਰ ਕੜਕ ਕੇ ਬੜਕ ਕੇ ਗੁੱਸੇ ਵਿੱਚ ਆਣ ਕੇ ਉਹਨਾਂ ਨੇ ਧਰਤੀ ਅਸਮਾਨ ਇੱਕ ਕਰ ਦਿੱਤਾ। ਉਹਨਾਂ ਦੀ ਬੰਦੂਕ, ਉਹਨਾਂ ਦੀ ਤਲਵਾਰ, ਉਹਨਾਂ ਦੇ ਨੇਜੇ ਦੁਸ਼ਮਣ ਦੀਆਂ ਛਾਤੀਆਂ ਚੀਰਨ ਲੱਗੇ। ਆਓ ਵੇਖੀਏ ਰਣ ਮੈਦਾਨ ਨੌਸ਼ਹਿਰੇ ਦੇ ਵਿੱਚ ਅਕਾਲੀ ਫੂਲਾ ਸਿੰਘ ਤੇ ਉਸ ਦੇ ਵੀਰ ਬਹਾਦਰਾਂ ਨੇ ਜਿਹੜੇ ਜੌਹਰ ਵਿਖਾਏ, ਜੋ ਹੱਥ ਵਿਖਾਏ ਉਸ ਦੁਸ਼ਮਣ ਨੂੰ ਜਿਹੜਾ ਝੱਖ ਮਾਰਨ ਲਈ ਆਇਆ ਸੀ। ਉਸ ਯੁੱਧ ਦਾ ਸੀਨ ਕਵੀਸ਼ਰ ਜੱਥਾ ਭਾਈ ਬਲਦੇਵ ਸਿੰਘ ਬੈਂਕੇ ਦਾ ਉਸ ਦੇ ਸਾਥੀ ਇਹੋ ਬਿਆਨ ਕਰ ਰਹੇ।
ਚੜ੍ਹ ਹਾਥੀ ਤੇ ਗਰਜਿਆ ਜਾਂ ਜੁੱਧ ਦਾ ਵਾਲੀ, ਵਧ ਕੇ ਨੱਪ ਪਹਾੜ ਨੂੰ ਸਿਰ ਲੱਥ ਅਕਾਲੀ।
ਉਹ ਸਿੰਘ ਆਈ ਤੇ ਆ ਜਾਏ ਕੋ ਕਾਫਲ ਤੜਦੇ, ਦੂਲੇ ਮਰਦ ਮੈਦਾਨ ਵਿੱਚ ਜਿੰਦ ਤੋੜ ਕੇ ਲੜਦੇ।
ਓ ਚੜ੍ਹ ਹਾਥੀ ਤੇ ਗਰਜਿਆ ਜਾਂ ਜੁੱਧ ਦਾ ਵਾਲੀ, ਵਧ ਕੇ ਨੱਪ ਪਹਾੜ ਨੂੰ ਸਿਰ ਲੱਥ ਅਕਾਲੀ।
ਉਹ ਸਿੰਘ ਆਈ ਤੇ ਆ ਜਾਏ ਕੋ ਕਾਫਲ ਤੜਦੇ, ਦੂਲੇ ਮਰਦ ਮੈਦਾਨ ਵਿੱਚ ਜਿੰਦ ਤੋੜ ਕੇ ਲੜਦੇ।
ਓ ਹੱਲਾ ਕੀਤਾ ਮਰਦ ਨੇ ਰੱਖ ਗੁਰ ਦੀਆਂ ਓਟਾਂ, ਜਿਨ੍ਹਾਂ ਨੂੰ ਵਿਸ਼ਵਾਸ ਹੈ ਨਾ ਆਵਣ ਤੋਟਾਂ।
ਉਹ ਦਾਈਏ ਰੱਖ ਕੇ ਚੜ ਪਏ ਸੂਰੇ ਸਿਰ ਧੜ ਦੇ, ਦੂਲੇ ਮਰਦ ਮੈਦਾਨ ਵਿੱਚ ਜਿੰਦ ਤੋੜ ਕੇ ਲੜਦੇ।
ਓ ਦੁਸ਼ਮਣ ਦਲ ਦਾ ਜ਼ੋਰ ਹੈ ਤੇ ਉੱਚਾ ਟਿਕਾਣਾ, ਦੁਸ਼ਮਣ ਦਲ ਦਾ ਜ਼ੋਰ ਹੈ ਤੇ ਉੱਚਾ ਟਿਕਾਣਾ, ਜਿੱਤਿਆ ਬਾਝੋਂ ਸਿੰਘ ਕੈ ਪਿੱਛੇ ਨਹੀਂ ਜਾਣਾ।
ਉਹ ਕਹਿਰ ਅਗਨ ਵਿੱਚ ਸੂਰਮੇ ਹੱਸ ਹੱਸ ਕੇ ਸੜਦੇ, ਦੂਲੇ ਮਰਦ ਮੈਦਾਨ ਵਿੱਚ ਜਿੰਦ ਤੋੜ ਕੇ ਲੜਦੇ।
ਉਹ ਧਰਮ ਯੁੱਧ ਵਿੱਚ ਜੂਝਣਾ ਜਿਨ੍ਹਾਂ ਨੂੰ ਰੀਝਾਂ, ਇਹ ਤੋਂ ਚੰਗੀਆਂ ਹੋਰ ਨਹੀਂ ਉਹਨਾਂ ਲਈ ਚੀਜ਼ਾਂ।
ਉਹ ਜਿਹੜੇ ਮੌਤ ਸਕੂਲ 'ਚ ਰਹਿ ਚਿਰ ਤੋਂ ਪੜ੍ਹਦੇ, ਦੂਲੇ ਮਰਦ ਮੈਦਾਨ ਵਿੱਚ ਜਿੰਦ ਤੋੜ ਕੇ ਲੜਦੇ।
ਉਹ ਦੁਸ਼ਮਣ ਦਾ ਕੋਈ ਵਾਰ ਵੀ ਨਾ ਖਾਲੀ ਜਾਏ, ਗੋਲੀ ਵਾਂਗਰ ਪੰਥ ਤੇ ਪੱਥਰ ਬਰਸਾਏ।
ਉਹ ਚੀਰ ਚੀਰ ਕੇ ਛਾਤੀਆਂ ਰਾਹ ਤੁਰਦੇ ਫੜਦੇ, ਦੂਲੇ ਮਰਦ ਮੈਦਾਨ ਵਿੱਚ ਜਿੰਦ ਤੋੜ ਕੇ ਲੜਦੇ।
ਓ ਮਾਸ ਮੈਟੇ ਪਲਾਂ ਵਿੱਚ ਬਾਮੁੱਲੇ ਹੀਰੇ, ਮਾਰ ਸਮੇਟੇ ਪਲਾਂ ਵਿੱਚ ਬਾਮੁੱਲੇ ਹੀਰੇ, ਜਮਦਰ ਤੀਰ ਤਮਾਚਿਆਂ ਫੜ ਸੀਨੇ ਚੀਰੇ।
ਉਹ ਚੋਗ ਨਖੁੱਟੇ ਜਿਨ੍ਹਾਂ ਦੇ ਰੁੜ ਗਏ ਵਿੱਚ ਹੜਦੇ, ਦੂਲੇ ਮਰਦ ਮੈਦਾਨ ਵਿੱਚ ਜਿੰਦ ਤੋੜ ਕੇ ਲੜਦੇ।
ਓ ਫਰਨ ਫਰਨ ਰਣ ਚੱਲੀਆਂ ਤਿੱਖੀਆਂ ਤਲਵਾਰਾਂ, ਟੋਟੇ ਹੋ ਕੇ ਡਿੱਗ ਪਏ ਕਈ ਵੀਰ ਹਜ਼ਾਰਾਂ।
ਓ ਜੋਲੇ ਬੁਕਣ ਕਹਿਰ ਪਏ ਪੱਥਰਾਂ ਵਿੱਚ ਦੜਦੇ, ਦੂਲੇ ਮਰਦ ਮੈਦਾਨ ਵਿੱਚ ਜਿੰਦ ਤੋੜ ਕੇ ਲੜਦੇ।
ਓ ਪਿੜ ਵਿੱਚ ਧਾਰਾਂ ਖੂਨ ਦੀ, ਪਿੜ ਵਿੱਚ ਧਾਰਾਂ ਖੂਨ ਦੀ ਚੱਲੀ ਇੱਕ ਵੇਰਾ, ਬੈਂਕਾ ਹੋਸ਼ ਭੁਲਾਤੀ ਸਿੱਖ ਮਰਦ ਦਲੇਰਾ।
ਓ ਜਿਉਂ ਟੁੱਟਣ ਫੁੱਲ ਟਾਹਣੀਆਂ ਐਉਂ ਸੂਰੇ ਝੜਦੇ, ਦੂਲੇ ਮਰਦ ਮੈਦਾਨ ਵਿੱਚ ਜਿੰਦ ਤੋੜ ਕੇ ਲੜਦੇ।
ਅਕਾਲੀ ਜੀ ਦਾ ਪਹਿਲਾਂ ਘੋੜਾ ਮੋਇਆ, ਫਿਰ ਉਹ ਹਾਥੀ ਉੱਤੇ ਚੜ੍ਹ ਕੇ ਜੰਗ ਮੈਦਾਨ ਵਿੱਚ ਵਧੇ। ਇੱਕ ਪਠਾਨ ਜਿੱਤਦੇ ਹੋਏ ਅਕਾਲੀ ਦੇ ਸਾਹਮਣੇ ਪੱਥਰ ਓਹਲੇ ਲੁਕਿਆ ਸੀ। ਨੌਰੇਜ ਖਾਨ ਇਸ ਦਾ ਨਾਮ ਹੈ। ਇਸ ਪਠਾਨ ਨੇ ਆਪਣੀ ਕਰਾਬੀਨ ਅਕਾਲੀ ਜੀ ਉੱਤੇ ਚਲਾਈ ਔਰ ਅਕਾਲੀ ਜੀ ਦਾ ਮਹਾਵਤ ਮਾਰਿਆ ਗਿਆ। ਇੱਕ ਗੋਲੀ ਅਕਾਲੀ ਜੀ ਦੀ ਛਾਤੀ ਵਿੱਚ ਲੱਗੀ। ਹਾਥੀ ਬਿਠਾ ਕੇ ਜਦੋਂ ਵੇਖਿਆ ਕਰਨਲ ਮਹਾ ਸਿੰਘ ਨੇ, ਅਕਾਲੀ ਜੀ ਦਾ ਭੌਰ ਉਡਾਰੀ ਲਾ ਚੁੱਕਾ ਸੀ। ਉਹਨਾਂ ਤੇਜ਼ੀ ਕਰਕੇ ਉਸ ਪਠਾਨ ਦਾ ਸਿਰ ਵੱਢ ਲਿਆ। ਇਸ ਪਾਸੋਂ ਮਹਾਰਾਜਾ ਰਣਜੀਤ ਸਿੰਘ, ਉਹਦਾ ਪੁੱਤਰ ਖੜਗ ਸਿੰਘ, ਸਾਰੇ ਹੀ ਰਣ ਮੈਦਾਨ ਵਿੱਚ ਉਤਰ ਆਏ। ਉਹਨਾਂ ਨੇ ਐਸੀ ਬਿਜਲੀ ਸਮਾਨ ਤਲਵਾਰ ਚਲਾਈ ਕਿ ਦੁਸ਼ਮਣ ਨਾ ਰੁਕ ਸਕਿਆ ਔਰ ਦੁਸ਼ਮਣ ਦਾ ਆਗੂ ਘੋੜਾ ਭਜਾ ਕੇ ਮਿਚਨੀ ਜਾ ਵੜਿਆ। ਇਸ ਆਦਮੀ ਦੇ ਭੱਜਣ ਤੋਂ ਬਾਅਦ ਪਿੜ ਖਾਲਸੇ ਦੇ ਹੱਥ ਆਇਆ। ਦੁਸ਼ਮਣ ਫੌਜਾਂ ਨੇ ਆਪਣਾ ਆਪ ਮਹਾਰਾਜੇ ਦੇ ਪੇਸ਼ ਕਰ ਦਿੱਤਾ। ਤੋਂ ਮਹਾਰਾਜਾ ਰਣਜੀਤ ਸਿੰਘ ਜਦੋਂ ਵਧਾਈਆਂ ਕਬੂਲਦਾ ਹੋਇਆ ਇੱਥੇ ਅਪੜਿਆ ਕਿ ਅਕਾਲੀ ਜੀ ਕਿੱਥੇ ਹਨ। ਜਦੋਂ ਪਤਾ ਲੱਗਾ ਅਕਾਲੀ ਜੀ ਸ਼ਹੀਦੀ ਪ੍ਰਾਪਤ ਕਰ ਗਏ ਹਨ, ਉਹ ਜੁੱਤੀ ਲਾਹ ਕੇ ਉਸ ਮਰਦ ਨੂੰ ਮੱਥਾ ਟੇਕਣ ਲਈ ਭੱਜਿਆ ਜਿਹਦੇ ਬੋਲਾਂ ਵਿੱਚ ਇਤਨੀ ਸਚਾਈ ਸੀ, ਜੋ ਕਹਿੰਦਾ ਸੀ ਕਰਕੇ ਵਿਖਾ ਦਿੰਦਾ ਸੀ। ਜਦੋਂ ਉੱਥੇ ਪਹੁੰਚਿਆ, ਲਹੂ ਲਿਬੜੀ ਲਾਸ਼ ਨਾਲ ਪਾ ਕੇ ਗਲਵੱਕੜੀ ਮਣ ਮਣ ਦੇ ਹੰਝੂ ਕੇਰਦਾ ਹੋਇਆ ਦਿਲੋਂ ਸੱਚੀ ਸ਼ਰਧਾਂਜਲੀ ਹੈ ਇਉਂ ਅਰਪਣ ਕਰਨ ਲੱਗਾ।
ਤੱਕ ਪਹਾੜ ਸਾਹਮਣੇ ਟਰਕੀ ਜਿਸ ਉੱਪਰ ਦੁਸ਼ਮਣ ਡਟਿਆ ਸੀ, ਮੌਤ ਸਰਾਸਰ ਨੱਚਦੀ ਪਰ ਮਰਦ ਪਛਾਣੀ ਹਟਿਆ।
ਹੋ ਡਿੱਗਿਆ ਪੁਰਜਾ ਪੁਰਜਾ, ਪਰ ਬਚਨ ਹਥੋੜ ਜੜਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਦੁਸ਼ਮਣ ਦੀ ਸੜਦੀ ਗੋਲੀ, ਦੁਸ਼ਮਣ ਦੀ ਸੜਦੀ ਗੋਲੀ ਉਸ ਛਾਤੀ ਦੇ ਵਿੱਚ ਰੋਕੀ, ਇੱਕ ਅਣਖ ਵਿਆਹੁਣ ਬਦਲੇ ਉਸ ਜ਼ਿੰਦਗੀ ਦਾ ਤੇ ਝੋਕੀ।
ਲਹੂ ਹੱਡੀਆਂ ਅਰਪਣ ਕੀਤੇ, ਸਭ ਕੁਝ ਹੀ ਭੇਟ ਚੜਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਨਾ ਖਤਰਾ ਜਿੰਦ ਦਾ ਸਮਝਣ, ਜੋ ਜਾਣ ਵਜਾਵਣ ਜਾਣਨ, ਉਹਨਾਂ ਦੇ ਲਹੂ ਦੀਆਂ ਲੋਆਂ ਜਗਤ ਨੂੰ ਬਖਸ਼ਣ ਚਾਨਣ।
ਯੋਧਿਆਂ ਨੂੰ ਰਹੂਗਾ ਟੁੰਬਦਾ, ਜਿਹੜਾ ਇਤਿਹਾਸ ਬਣਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਜੋ ਪ੍ਰੇਮ ਰੰਗਣ ਵਿੱਚ ਰੰਗੇ, ਕਰਦੇ ਪਰਵਾਹ ਨੀ ਜਿੰਦ ਦੀ, ਰੱਖ ਸਿਰ ਤਲੀਆਂ ਤੇ ਫਿਰਦੇ, ਵਲ ਫੇਰ ਨੀ ਕਰਦੇ ਬਿੰਦ ਦੀ।
ਸਿੱਖੀ ਨੂੰ ਸੇਧਾਂ ਬਖਸ਼ੂ, ਐਸਾ ਰੰਗ ਪ੍ਰੇਮ ਚੜਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਇਹੋ ਜਿਹੇ ਮਰਦ ਬਹਾਦਰ ਉਹ ਨਿਤ ਨਿਤ ਨਹੀਂ ਜਗ ਤੇ ਆਉਂਦੇ, ਇਹੋ ਜਿਹੇ ਮਰਦ ਬਹਾਦਰ ਨਿਤ ਨਿਤ ਨਹੀਂ ਜਗ ਤੇ ਆਉਂਦੇ, ਮੜੀਆਂ ਨੂੰ ਪੂਜਣ ਲੋਕੀ ਜਸ ਮਰਦ ਸਭਾ ਵਿੱਚ ਗਾਉਂਦੇ।
ਉਹ ਦੁਸ਼ਮਣ ਦੀ ਛਾਤੀ ਉੱਤੇ ਇੱਕ ਐਸਾ ਰੋਬ ਜਮਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਅਰਜਨ ਤੇ ਭੀਸ਼ਮ ਭੀਨੇ ਕੀ ਕਰਨ ਕਰਨੀਆਂ ਰੀਸਾਂ, ਉਸ ਲਈ ਸ਼ਹਾਦਤ ਡਿਗਰੀ ਸਿਰ ਤੱਕ ਦੀਆਂ ਦੇ ਕੇ ਫੀਸਾਂ।
ਮਹਾਰਾਜਾ ਭੁੱਪੀ ਰੋਇਆ, ਐਸਾ ਰੰਗ ਪ੍ਰੇਮ ਚੜਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਸਿੱਖ ਫੌਜ ਦੇ ਹਿਰਦਿਆਂ ਅੰਦਰ ਉਹਦੀ ਮੌਤ ਨੇ ਲਾਂਬੂ ਲਾਏ, ਉਹਨਾਂ ਵਾੜ ਧਰੀ ਤਲਵਾਰੀ ਖੂਨੀ ਦਰਿਆ ਵਗਾਏ।
ਸਿੱਖ ਰਾਜ ਦੀ ਜਿੱਤ ਦਾ ਡੰਕਾ ਬੈਂਕਾ ਸਿਰ ਲਾ ਖੜਕਾਇਆ ਫੂਲਾ ਸਿੰਘ ਨੇ। ਘਟ ਮਰਦ ਮੈਦਾਨੇ ਮਰਿਆ, ਨਹੀਂ ਪੈਰ ਪਿੱਛੇ ਪਰਤਾਇਆ ਫੂਲਾ ਸਿੰਘ ਨੇ।
ਸਿੰਘ ਨੇ।
ਮਹਾਰਾਜਾ ਰਣਜੀਤ ਸਿੰਘ ਨੂੰ ਇਸ ਜਿੱਤ ਦਾ ਇੰਨਾ ਚਾਅ ਸੀ, ਲੇਕਿਨ ਅਕਾਲੀ ਦੀ ਸ਼ਹੀਦੀ ਨੇ ਉਸ ਦਾ ਚਾਅ ਚੂਰ ਕਰ ਦਿੱਤਾ। ਫਿਰ ਉਹਨਾਂ ਸਾਰਿਆਂ ਨੇ ਅਕਾਲੀ ਜੀ ਦਾ ਮੁਖੜਾ ਵੇਖਿਆ ਤੇ ਲੁੰਡੇ ਦਰਿਆ ਦੇ ਕੰਢੇ ਉੱਤੇ ਵੱਡਾ ਪ੍ਰੋਗਰਾਮ ਬਣਾ ਕੇ, ਚਿਖਾ ਬਣਾ ਕੇ ਅਕਾਲੀ ਜੀ ਦਾ ਅੰਤਮ ਸੰਸਕਾਰ ਕੀਤਾ। ਮਹਾਰਾਜਾ ਰਣਜੀਤ ਸਿੰਘ ਅਕਾਲੀ ਜੀ ਤੋਂ ਕਿੰਨਾ ਖੁਸ਼ ਸੀ। ਮਹਾਰਾਜਾ ਰਣਜੀਤ ਸਿੰਘ ਨੇ ਪੌਣੇ ਚਾਰ ਹਜ਼ਾਰ ਏਕੜ ਉਸ ਸਮਾਧ ਦੇ ਨਾਮ ਜ਼ਮੀਨ ਲਾਈ ਕਿ ਜਿਹੜੇ ਲੋਕ ਇਸ ਸਮਾਧ ਦੀ ਸੇਵਾ ਕਰਨਗੇ, ਉਹ ਇੱਥੇ ਗੁਰੂ ਕਾ ਲੰਗਰ ਸਦਾ ਚਲਾਉਂਦੇ ਰਹਿਣ। ਮਹਾਰਾਜਾ ਰਣਜੀਤ ਸਿੰਘ, ਅਕਾਲੀ ਫੂਲਾ ਸਿੰਘ ਕੌਮ ਦੇ ਉਹ ਪਿਆਰੇ ਨੇ ਜਿਨ੍ਹਾਂ ਦੇ ਆਸਰੇ ਕੌਮ ਸਦਾ ਬੁਲੰਦੀਆਂ ਵੱਲੇ ਜਾਂਦੀ ਰਹੇਗੀ। ਕੌਮ ਉਹਨਾਂ ਤੋਂ ਰਹਿਨਮਾਈ ਲੈ ਕੇ ਹਮੇਸ਼ਾ ਅੱਗੇ ਨੂੰ ਚੱਲਦੀ ਰਹੇਗੀ। ਹੁਣ ਦੂਸਰਾ ਪਾਸਾ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।